ਪਰੋਂ ਮਹੱਲਾ ਤੀਜਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੁਬਦਾ ਮਨ ਮੁਖ ਰੋਗ ਵਿਆਪੇ ਤ੍ਰਿਸ਼ਨਾ ਜਲਹਿ ਅਧਕਾਈ ਮਰ ਮਰ ਜਮਹਿ ਠੌਰ ਨਾ ਪਾਵੇ ਬਿਰਥਾ ਜਨਮ ਗਵਾਈ ਮੇਰੇ ਪ੍ਰੀਤਮ ਕਰ ਕਿਰਪਾ ਦੇਹੁ 부ਝਾਈ ਹਉ ਮੈਂ ਰੋਗੀ ਜਗਤ ਉਪਾਇਆ ਬਿਨ ਸ਼ਬਦੈ ਰੋਗ ਨਾ ਜਾਈ ਰਹਾਉ ਸਿਮਰਤ ਸਾਸਤਰ ਪੜਹਿ ਮਨ ਕੀਤੇ ਬਿਨ ਸ਼ਬਦੈ ਸੁਰਤ ਨਾ ਪਾਈ ਤ੍ਰੈ ਗੁਣ ਸੱਬੇ ਰੋਗ ਵਿਆਪੇ ਮਮਤਾ ਸੁਰਤ ਗੁਆਈ ਇਕ ਆਪੇ ਕਾਢ ਲਏ ਪ੍ਰਭ ਆਪੇ ਗੁਰ ਸੇਵਾ ਪ੍ਰਭ ਲਾਏ ਹਰ ਕਾ ਨਾਮ ਨਿਧਾਨੋ ਪਾਇਆ ਸੁਖ ਵਸਿਆ ਮਨ ਆਈ ਚੌਥੀ ਪਦਵੀ ਗੁਰਮੁਖ ਵਰਤੈ ਤਿਨ ਨਿਜ ਘਰ ਵਾਸਾ ਪਾਇਆ ਪੂਰੈ ਸਤਗੁਰ ਕਿਰਪਾ ਤੀਨੀ ਵਿੱਚੋ ਆਪ ਗਵਾਇਆ ਏਕਸ ਕੀ ਸਰਕਾਰ ਏਕ ਜਿਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ ਨਾਨਕ ਨਿਹਚਲ ਸਾਚਾ ਏਕੋ ਨਾ ਉਹ ਮਰੈ ਨਾ ਜਾਇਆ ਪੈਰੂ ਮਹੱਲਾ ਤੀਜਾ ਮਨਮੁਖ ਦੁਬਦਾ ਸਦਾ ਹੈ ਰੋਗੀ ਰੋਗੀ ਸਗਲ ਸੰਸਾਰਾ ਗੁਰਮੁਖ ਬੂਝੈ ਰੂਹ ਗਵਾਵਹਿ ਗੁਰ ਸ਼ਬਦੀ ਵਿਚਾਰਾ ਹਰ ਜਿਉ ਸਤ ਸੰਗਤ ਮੇਲਾਏ ਨਾਨਕ ਤਿਸਨੂੰ ਦੇ ਵਡਿਆਈ ਜੋ RAM ਨਾਮ ਚੇਤ ਲਾਏ ਰਹਾਉ ਮਮਤਾ ਕਾਲ ਸਭ ਰੋਗ ਵਿਆਪੇ ਤਿਨ ਜਮ ਕੀ ਹੈ ਸਰਕਾਰਾ ਗੁਰਮੁਖ ਪ੍ਰਾਣੀ ਜਮ ਨੇੜ ਨ ਆਵੇ ਜਿਨ ਹਰ ਰੱਖਿਆ ਉਰ ਧਾਰਾ ਜਿਨ ਹਰ ਕਾ ਨਾਮ ਨਾ ਗੁਰਮੁਖ ਜਾਤਾ ਸੇ ਜਾਗ ਮਹਿ ਕਾਹੇ ਆਇਆ ਗੁਰ ਕੀ ਸੇਵਾ ਕਦੇ ਨਾ ਕੀਨੀ ਬਿਰਥਾ ਜਨਮ ਗੁਆਇਆ ਨਾਨਕ ਸੇ ਪੂਰੇ ਵਡਭਾਗੀ ਸਤਿਗੁਰ ਸੇਵਾ ਲਾਏ ਜੋ ਇੱਛਾ ਹੈ ਸੋਈ ਫਲ ਪਾਵੇ ਗੁਰ ਬਾਣੀ ਸੁਖ ਪਾਏ ਪੈਰੋਂ ਮਹੱਲਾ ਤੀਜਾ ਦੁੱਖ ਵਿੱਚ ਜੰਮੈ ਦੁੱਖ ਮਰੈ ਦੁੱਖ ਵਿੱਚ ਕਾਰ ਕਮਾਏ ਗਰਭ ਜੋਨੀ ਵਿੱਚ ਕਦੇ ਨਾ ਨਿਕਲੈ ਬਿਸ਼ਟਾ ਮਾਹੀ ਸਮਾਏ ਤ੍ਰਿਗ ਤ੍ਰਿਗ ਮਨ ਮੁਖ ਜਨਮ ਗਵਾਇ ਪੂਰੇ ਗੁਰ ਕੀ ਸੇਵਨਾ ਕੀਨੀ ਹਰ ਕਾ ਨਾਮ ਨਾ ਪਾਇਆ ਰਹਾ ਗੁਰ ਕਾ ਸ਼ਬਦ ਸਭ ਰੋਗ ਗਵਾਏ ਜਿਸਨੋ ਹਰ ਦੀ ਓ ਲਾਏ ਨਾਮੇ ਨਾਮ ਮਿਲੇ ਵਡਿਆਈ ਜਿਸਨੋ ਮਨ ਵਸਾਏ ਸਤ ਗੁਰ ਭੇਟੇ ਤਾਂ ਫਲ ਪਾਏ ਸੱਚ ਕਰਨੀ ਸੁਖ ਸਾਰ ਸੇ ਜਨ ਨਿਰਮਲ ਜੋ ਹਰ ਲਾਗੇ ਹਰ ਨਾਮੇ ਤਰਹਿ ਪਿਆਰ ਤਿਨ ਕੀ ਰੇਣ ਮਿਲੇ ਤਾ ਮਸਤ ਕਲਾਈ ਜਿਨ ਸਤਗੁਰੂ ਪੂਰਾ ਧਿਆਇਆ ਨਾਨਕ ਤਿਨ ਕੀ ਰੇਣ ਪੂਰੈ ਭਾਗ ਪਾਈਐ ਜਿਨਨੀ RAM ਨਾਮ ਚੇਤ ਲਾਇਆ ਪੈਰੋ ਮਹਲਾ ਤੀਜਾ ਸ਼ਬਦ ਵਿਚਾਰੀ ਸੂਜਨ ਸਾਚਾ ਜਿਨ ਕੈ ਹਿਰਦੈ ਸਾਚਾ ਸੋਈ ਸਾਚੀ ਭਗਤ ਕਰੈ ਦਿਨ ਰਾਤੀ ਤਾ ਤਨ ਦੁਖ ਨਾ ਹੋਈ ਭਗਤ ਭਗਤ ਕਹ ਸਭ ਕੋਈ ਬਿਨ ਸਤਗੁਰ ਸੇਵੇ ਭਗਤ ਨਾ ਪਾਈਐ ਪੂਰੈ ਭਾਗ ਮਿਲੈ ਪ੍ਰਭ ਸੋਈ ਰਹਾ ਮਨ ਮੁਖ ਮੂਲ ਗਵਾਵਹਿ ਲਾਭ ਮੰਗਹਿ ਲਾਹਾ ਲਾਭ ਕਿਦੂ ਹੋਈ ਜਮ ਕਾਲ ਸਦਾ ਹੈ ਸਿਰ ਉੱਪਰ ਦੂਜੈ ਭਾਏ ਪਤ ਖੋਈ ਬਹਲੇ ਭੇਖ ਭਵਹਿ ਦਿਨ ਰਾਤੀ ਹਮੈ ਰੋਗ ਨਾ ਜਾਈ ਪੜ ਪੜ ਲੂਜਹਿ ਬਾਦ ਵਖਾਣਹਿ ਮਿਲ ਮਾਇਆ ਸੁਰਤ ਗੁਆਈ ਸਤਿਗੁਰ ਸੇਵਹਿ ਪਰਮ ਗਤ ਪਾਵਹਿ ਨਾਮ ਮਿਲੇ ਵਡਿਆਈ ਨਾਨਕ ਨਾਮ ਜਿਨਾਂ ਮਨ ਵਸਿਆ ਦਰ ਸਾਚੈ ਪਤ ਪਾਈ ਪੈਰੋ ਮਹੱਲਾ ਤੀਜਾ ਮਨ ਮੁਖ ਆਸਾ ਨਹੀਂ ਉੱਤਰੈ ਦੂਜੈ ਭਾਏ ਖੁਆਈ ਉਦਰ ਨ ਸਾਨ ਨ ਪਰਿਐ ਕਬ ਹੂੰ ਰਿਸ਼ਨਾ ਅਗਨ ਪਚਾਈ ਸਦਾ ਆਨੰਦ ਰਾਮ ਰਸ ਰਾਤੀ ਹਿਰਦੈ ਨਾਮ ਦੁਬਦਾ ਮਨ ਭਾਗੀ ਹਰ ਹਰ ਅੰਮ੍ਰਿਤ ਪੀ ਤ੍ਰਿਪਤਾਤੀ ਰਹਾਉ ਆਪੇ ਪਾਰ ਬ੍ਰਹਮ ਸ੍ਰਿਸ਼ਟ ਜਿਨ ਸਾਜੀ ਸਿਰ ਸਿਰ ਧੰਦੇ ਲਾਏ ਮਾਇਆ ਮੋਹ ਕੀਆ ਜਿਨੇ ਆਪੇ ਆਪੇ ਦੂਜੈ ਲਾਏ ਤਿਸਨੋ ਕਿਹੋ ਕਹੀਐ ਜੇ ਦੂਜਾ ਹੋਐ ਸਭ ਤੁਧੈ ਮਾਹੀ ਸਮਾਏ ਗੁਰਮਖ ਗਿਆਨ ਤਤ ਵਿਚਾਰਾ ਜੋਤੀ ਜੋਤ ਮਲਾਏ ਸੋ ਪ੍ਰਭ ਸਾਚਾ ਸਦ ਹੀ ਸਾਚਾ ਸਾਚਾ ਸਭ ਆਕਾਰਾ ਨਾਨਕ ਸਤਿਗੁਰ ਸੋ ਜੀ ਪਾਈ ਸੱਚ ਨਾਮ ਨਿਸਤਾਰਾ ਧੈਰੋ ਮਹੱਲਾ ਤੀਜਾ ਕਲ ਮਹਿ ਪ੍ਰੀਤ ਜਿਨੀ RAM ਨਾ ਪਛਾਤਾ ਸਤਜੁਗ ਪਰਮਹੰਸ ਵਿਚਾਰੀ ਦੁਆਪਰ ਤ੍ਰੇਤੇ ਮਾਨਸ ਵਰਤਹਿ ਵਿਰਲੇ ਹੋਮੈ ਮਾਰੀ ਕਲ ਮਹਿ ਰਾਮ ਨਾਮ ਵਡਿਆਈ ਜੁਗ ਜੁਗ ਗੁਰਮਖੇ ਇੱਕੋ ਜਾਤਾ ਵਿਣ ਨਾਵੇ ਮੁਕਤ ਨਾ ਪਾਈ ਰਹਾਉ ਹਿਰਦੈ ਨਾਮ ਲਖੈ ਜਨ ਸਾਚਾ ਗੁਰਮਖ ਮੰਨ ਵਸਾਈ ਆਪ ਤਰੇ ਸਗਲੇ ਕੁੱਲ ਤਾਰੀ ਜਿੰਨੀ ਰਾਮ ਨਾਮ ਲਿਵਲਾਈ ਮੇਰਾ ਪ੍ਰਭ ਹੈ ਗੁਣ ਕਾ ਦਾਤਾ ਅਵਗਣ ਸ਼ਬਦ ਜਲਾਈ ਜਿਨ ਮਨ ਵਸਿਆ ਸੇ ਜਨ ਸੋਹੇ ਹਿਰਦੈ ਨਾਮ ਵਸਾਈ ਘਰ ਦਰ ਮਹਿਲ ਸਤਿਗੁਰੂ ਦਿਖਾਇਆ ਰੰਗ ਸੋ ਰਲੀਆਂ ਮਾਣੈ ਜੋ ਕਿਸ ਕਹੈ ਸੋ ਭਲਾ ਕਰਮਾਨੈ ਨਾਨਕ ਨਾਮ ਵਖਾਣੈ ਪੈਰੋਂ ਮਹੱਲਾ ਤੀਜਾ ਮਨਸਾ ਮਨਹਿ ਸਮਾਇ ਲੈ ਗੁਰ ਸ਼ਬਦੀ ਵਿਚਾਰ ਗੁਰ ਪੂਰੇ ਤੇ ਸੋਜੀ ਪਵੈ ਫਿਰ ਮਰੈ ਨਾ ਵਾਰੂ ਵਾਰ ਮਨ ਮੇਰੇ RAM ਨਾਮ ਆਧਾਰ ਗੁਰ ਪ੍ਰਸਾਦ ਪਰਮ ਪਦ ਪਾਇਆ ਸਭ ਇਛ ਪਜਾਮਨ ਹਾਰ ਰਹਾਉ ਸਭ ਮੈਂ ਏਕੋ ਰਾਵ ਰਹਿਆ ਗੁਰ ਬਿਨ ਬੂਝ ਨਾ ਪਾਈ ਗੁਰਮਖ ਪ੍ਰਗਟ ਹੋਆ ਮੇਰਾ ਹਰ ਪ੍ਰਭ ਅਨ ਦੇ ਨ ਹਰ ਗੁਣ ਗਾਈ ਸੁਖ ਦਾਤਾ ਹਰ ਏਕ ਹੈ ਹੋਰਥੈ ਸੁਖ ਨਾ ਪਾਏ ਸਤਿਗੁਰ ਜਿਨੀ ਨਾ ਸੇਵਿਆ ਦਾਤਾ ਸੇ ਅੰਤ ਗਏ ਪਛਤਾਹੇ ਸਤਿਗੁਰ ਸੇਵ ਸਦਾ ਸੁਖ ਪਾਇਆ ਫਿਰ ਦੁੱਖ ਨਾ ਲਾਗੇ ਧਾਈ ਨਾਨਕ ਹਰ ਭਗਤ ਪ੍ਰਾਪਤ ਹੋਈ ਜੋਤੀ ਜੋਤ ਸਮਾਏ ਪੈਰੋਂ ਮਹੱਲਾ ਤੀਜਾ ਬਾਜ ਗੁਰੂ ਜਗਤ ਬਉਰਾਨਾ ਭੂਲਾ ਚੋਟਾਂ ਖਾਈ ਮਰ ਮਰ ਜੰਮੈ ਸਦਾ ਦੁੱਖ ਪਾਇਏ ਦਰ ਕੀ ਖਬਰ ਨਾ ਪਾਈ ਮੇਰੇ ਮਨ ਸਦਾ ਰਹੋ ਸਤਿਗੁਰ ਕੀ ਸਰਣਾ ਹਿਰਦੈ ਹਰ ਨਾਮ ਮੀਠਾ ਸਦ ਲਾਗਾ ਗੁਰ ਸ਼ਬਦ ਦੇ ਭਵਜਲ ਤਰਨਾ ਰਹਾਉ ਦੇਖ ਕਰੈ ਬਹੁਤ ਚਿਤ ਡੋਲੇ ਅੰਤਰ ਕਾਮ ਕ੍ਰੋਧ ਅਹੰਕਾਰ ਅੰਤਰ ਤਿਸਾ ਭੂਖ ਅਤ ਬਹੁਤੀ ਭੌਂਕਤ ਫਿਰੈ ਦਰਬਾਰ ਗੁਰ ਕੈ ਸ਼ਬਦ ਮਰਹਿ ਫਿਰ ਜੀਵਹਿ ਤਿਨ ਕੋ ਮੁਕਤ ਦੁਆਰ ਅੰਤਰ ਸ਼ਾਂਤ ਸਦਾ ਸੁਖ ਹੋਐ ਹਰਿ ਰਾਖਿਆ ਉਰਤਾਰ ਜਿਉ ਤਿਸ ਭਾਵੇ ਤਿਵੇਂ ਚਲਾਵੇ ਕਰਨਾ ਕਿਛੂ ਨਾ ਜਾਈ ਨਾਨਕ ਗੁਰਮੁਖ ਸ਼ਬਦ ਸੰਭਾਲੇ RAM ਨਾਮ ਵਡਿਆਈ ਪੈਰੋਂ ਮਹੱਲਾ ਤੀਜਾ ਹਉ ਮੈਂ ਮਾਇਆ ਮੋਹਿ ਖੋਆਇਆ ਦੁਖ ਖਟੇ ਦੁਖ ਖਾਏ ਅੰਤਰ ਲੋਭ ਹਲਕ ਦੁਖ ਭਾਰੀ ਬਿਨ ਬਵੇਕ ਪਰਮਾਹਾਈ ਮਨ ਮੁਕ ਤ੍ਰਿਗ ਜੀਵਨ ਸਹ ਸੰਸਾਰ RAM ਨਾਮ ਸੁਪਨੇ ਨਹੀਂ ਚੇਤਿਆ ਹਰਿ ਸਿਓ ਕਦੇ ਨਾ ਲਾਗੈ ਪਿਆਰ ਰਹਾ ਪਸ਼ੂਆ ਕਰਮ ਕਰੈ ਨਹੀਂ ਬੂਝੈ ਕੂੜ ਕਮਾਵੇ ਕੂੜੋ ਹੋਏ ਸਤਗੁਰ ਮਿਲੈ ਤਾਂ ਉਲਟੀ ਹੋਵੇ ਖੋਜ ਲਹਿ ਜਨ ਕੋਈ ਹਰ ਹਰ ਨਾਮ ਹਿਰਦੈ ਸਦ ਵਸਿਆ ਪਾਇਆ ਗੁਣੀ ਨਿਧਾਨ ਗੁਰ ਪ੍ਰਸਾਦੀ ਪੂਰਾ ਪਾਇਆ ਚੂਕਾ ਮਨਿ ਅਭਮਾਨ ਆਪੇ ਕਰਤਾ ਕਰੇ ਕਰਾਈ ਆਪੇ ਮਾਰਗ ਪਾਈ ਆਪੇ ਗੁਰਮੁਖ ਦੇ ਵੜਿਆਈ ਨਾਨਕ ਨਾਮ ਸਮਾਈ ਪੈਰੋ ਮਹਲਾ ਤੀਜਾ ਮੇਰੀ ਪਟੀਆਂ ਲਿਖੋ ਹਰ ਗੋਵਿੰਦ ਗੋਪਾਲਾ ਦੂਜੈ ਭਾਏ ਫਾਤੇ ਜਮ ਜਾਲਾ ਸਤਿਗੁਰ ਕਰੇ ਮੇਰੀ ਪ੍ਰਤ ਪਾਲਾ ਹਰ ਸੁਖ ਦਾਤਾ ਮੇਰੇ ਨਾਲਾ ਗੁਰੂ ਅਪਦੇਸ ਪ੍ਰਹਿਲਾਦ ਹਰ ਉਚਰੈ ਸਾਸਨਾ ਤੇ ਬਾਲਕ ਗਮ ਨਾ ਕਰੈ ਰਹਾਉ ਮਾਤਾਪ ਦੇਸੈ ਪ੍ਰਹਿਲਾਦ ਪਿਆਰੀ ਪੁੱਤਰ ਰਾਮ ਨਾਮ ਛੋਡੋ ਜੀਓਨੇ ਹੋ ਉਬਾਰੇ ਪ੍ਰਲਾਦ ਕਹੈ ਸੁਨਹੁ ਮੇਰੀ ਮਾਏ RAM ਨਾਮ ਨਾ ਛੋਡਾਂ ਗੁਰ ਦੀ ਯਾ ਭਜਾਈ ਸੰਦਾ ਮਰ ਕਾ ਸਭ ਜਾਏ ਪੁਕਾਰੀ ਪ੍ਰਹਿਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੀ ਦੁਸ਼ਟ ਸਭਾ ਮਹਿ ਮੰਤਰ ਪਕਾਇਆ ਪ੍ਰਹਿਲਾਦ ਕਾ ਰਾਖਾ ਹੋਏ ਰਗੁਰਾਇਆ ਹਾਥ ਖੜਗ ਕਰਤਾ ਆਤ ਅਹੰਕਾਰ ਹਰ ਤੇਰਾ ਕਹਾ ਤੁਝ ਲੈ ਉਭਾਰ ਖਿਨ ਮਹ ਭਯਾਨ ਰੂਪ ਨਿਕਸਿਆ ਥੰਮ ਉਪਾੜ ਹਰਨਾਕਿਸ਼ ਲਖੀ ਬਿਦਾਰਿਆ ਪ੍ਰਹਿਲਾਦ ਲੀਆ ਉਭਾਰ ਸੰਤ ਜਨਾ ਕੇ ਹਰ ਜੀਓ ਕਾਰਜ ਸਵਾਰੇ ਪ੍ਰਹਿਲਾਦ ਜਨ ਕੇ 21 ਕੁੱਲ ਉਧਾਰੇ ਗੁਰ ਕੈ ਸ਼ਬਦ ਹਉ ਮੈਂ ਬਖਮਾਰੀ ਨਾਨਕ RAM ਨਾਮ ਸੰਤ ਨਿਸਤਾਰੀ ਪੈਰੋਂ ਮਹੱਲਾ ਤੀਜਾ ਆਪੇ ਦੈਤ ਲਾਈ ਦਿੱਤੇ ਸੰਤ ਜਨਾ ਕੋ ਆਪੇ ਰਾਖਾ ਸੋਈ ਜੋ ਤੇਰੀ ਸਦਾ ਸਰਨਾਈ ਤਿਨ ਮਨ ਦੁੱਖ ਨਾ ਹੋਈ ਜੁਗ ਜੁਗ ਭਗਤਾ ਕੀ ਰਖਦਾ ਆਇਆ ਦੈਤ ਪੁੱਤਰ ਪ੍ਰਹਿਲਾਦ ਗਾਇਤਰੀ ਤਰਪਨ ਕਿਸੂ ਨਾ ਜਾਣੈ ਸ਼ਬਦੇ ਮੇਲ ਮਲਾਇਆ ਰਹਾਉ ਹਰ ਦਿਨ ਭਗਤ ਕਰਹਿ ਦਿਨ ਰਾਤੀ ਦੁਬਦਾ ਸ਼ਬਦੇ ਖੋਈ ਸਦਾ ਨਿਰਮਲ ਹੈ ਜੋ ਸੱਚ ਰਾਤੀ ਸੱਚ ਵਸਿਆ ਮਨ ਸੋਈ ਮੂਰਖ ਦੁਬਦਾ ਪੜਹਿ ਮੂਲ ਨਾ ਪਛਾਣੈ ਬਿਰਖਾ ਜਨਮ ਗਵਾਇਆ ਸੰਤ ਜਨਾ ਕੀ ਨਿੰਦਾ ਕਰਹਿ ਦੁਸ਼ਟ ਦੇਤ ਚੜਾਇਆ ਤਰਹਲਾਦ ਦੁਬਦਾ ਨਾ ਪੜੈ ਹਰਨਾਮ ਨਾ ਛੋੜੈ ਡਰੈ ਨਾ ਕਿਸੈ ਦਾ ਡਰਾਇਆ ਸੰਤ ਜਨਾਂ ਕਾ ਹਰ ਜਿਓ ਰਾਖਾ ਦੈਂਤ ਕਾਲ ਨੇੜਾ ਆਇਆ ਆਪਣੀ ਪਹਿਜ ਆਪੇ ਰੱਖੈ ਭਗਤਾਂ ਦੇ ਵੜਿਆਈ ਨਾਨਕ ਹਰਨਾਖਸ ਨਖੀ ਬਦਾਰਿਆ ਅੰਧੈ ਦਰ ਕੀ ਖਬਰ ਨਾ ਪਾਈ ਰਾਗ ਪੈਰੋਂ ਮਹੱਲਾ ਚੌਥਾ ਚੌਪਦੀ ਘਰ ਪਹਿਲਾ ਏਕ ਓ ਅੰਕਾਰ ਸਤਗੁਰ ਪ੍ਰਸਾਦ ਹਰ ਜਨ ਸੰਤ ਕਰ ਕਿਰਪਾ ਪਗ ਲਾਇਨ ਗੁਰ ਸ਼ਬਦੀ ਹਰ ਭਜ ਸੁਰਤ ਸਮਾਇਨ ਮੇਰੇ ਮਨ ਹਰ ਭਜ ਨਾਮ ਨਰਾਇਣ ਹਰ ਹਰ ਕਿਰਪਾ ਕਰੇ ਸੁਖ ਦਾਤਾ ਗੁਰਮੁਖ ਭਵਜਲ ਹਰ ਨਾਮ ਤਰਾਇਨ ਰਹਾਉ ਸੰਗਤ ਸਾਧ ਮੇਲ ਹਰ ਗਾਇਨ ਗੁਰਮਤੀ ਲੈ RAM ਰਸਾਇਨ ਗੁਰ ਸਾਧੂ ਅੰਮ੍ਰਿਤ ਗਿਆਨ ਸਰਨਾਇਨ ਸਭ ਕਿਲ ਵਿਖ ਪਾਪ ਗਏ ਗਵਾਇਨ ਤੂੰ ਆਪੇ ਕਰਤਾ ਸ੍ਰਿਸ਼ਟ ਤਰਾਇਨ ਜਨ ਨਾਨਕ ਮੇਲ ਤੇਰਾ ਦਾਸ ਦਸਾਇਨ ਪੈਰੋਂ ਮਹੱਲਾ ਚੌਥਾ ਬੋਲ ਹਰਨਾਮ ਸਫਲ ਸਾ ਘਰੀ ਗੁਰ ਉਪਦੇਸ ਸਭ ਦੁੱਖ ਪਰ ਹਰੀ ਮੇਰੇ ਮਨ ਹਰ ਪਜ ਨਾਮ ਨਰਹਰੀ ਕਰ ਕਿਰਪਾ ਮੇਲੋ ਗੁਰ ਪੂਰਾ ਸਤ ਸੰਗਤ ਸੰਗ ਸਿੰਧ ਭਉ ਤਰੀ ਰਹਾ ਜਗ ਜੀਵਨ ਧਾਇ ਮਨ ਹਰਿ ਸਿਮਰੀ ਕੋਟ ਕਟੰਤਰ ਤੇਰੇ ਪਾਪ ਪਰਹਰੀ ਸਤ ਸੰਗਤ ਸਾਧ ਧੂਰ ਮੁਖ ਪਰਿ ਇਸ ਨਾਨਕੀਓ ਅਠ ਸੱਤ ਸੁਰਸਰੀ ਹਮ ਮੂਰਖ ਕਉ ਹਰਿ ਕਿਰਪਾ ਕਰੀ ਜਨ ਨਾਨਕ ਤਾਰਿਉ ਤਾਰਨ ਹਰੀ ਪੈਰੋ ਮਹੱਲਾ ਚੌਥਾ ਸੋ ਕ੍ਰਿਤ ਕਰਨੀ ਸਾਰ ਜਪ ਮਾਲੀ ਹਰਦਾ ਫੇਰ ਚੱਲੇ ਤੁਧ ਨਾਲੀ ਹਰ ਹਰ ਨਾਮ ਜਪੋ ਬਨਵਾਲੀ ਕਰ ਕਿਰਪਾ ਮੇ ਲੋ ਸਤ ਸੰਗਤ ਟੂਟ ਗਈ ਮਾਇਆ ਜਮ ਜਾਲੀ ਰਹਾਉ ਗੁਰਮੁਖ ਸੇਵਾ ਕਾਲ ਜਿਨ ਕਾਲੀ ਤਿਸ ਘੜੀਐ ਸ਼ਬਦ ਸੱਚੀ ਟਕਸਾਲੀ ਹਰ ਅਗਮ ਅਗੋਚਰ ਗੁਰ ਅਗਮ ਦਿਖਾਲੀ ਵਿਚ ਕਾਇਆ ਨਗਰ ਲੱਦਾ ਹਰ ਭਾਲੀ ਹਮ ਬਾਰਕ ਹਰ ਪਿਤਾ ਪ੍ਰਤਪਾਲੀ ਜਨਨ ਨਾਨਕ ਤਾਰੂ ਨਦਰ ਨਿਹਾਲੀ ਪੈਰੋਂ ਮਹੱਲਾ ਚੌਥਾ ਸਭ ਘਟ ਤੇਰੇ ਤੂੰ ਸਬਨਾ ਮਾਹੀ ਤੁਜ ਤੇ ਬਾਹਰ ਕੋਈ ਨਾਹੀ ਹਰ ਸੁਖ ਦਾਤਾ ਮੇਰੇ ਮਨ ਜਾਪ ਹਉ ਤੁਧ ਸਲਾਹੀ ਤੂੰ ਮੇਰਾ ਹਰ ਪ੍ਰਭ ਬਾਪ ਰਹਾਉ ਜਹ ਜਹ ਦੇਖਾਂ ਤਹ ਹਰ ਪ੍ਰਭ ਸੋਈ ਸਭ ਤੇਰੇ ਵਸ ਦੂਜਾ ਅਵਰ ਨਾ ਕੋਈ ਜਿਸ ਕਉ ਤੁਮ ਹਰ ਰੱਖਿਆ ਭਾਵੈ ਤਿਸ ਕੈ ਨੇੜੈ ਕੋਈ ਨਾ ਜਾਵੈ ਤੂੰ ਜਲ ਤਲ ਮਹੀਲ ਸਭ ਤੈ ਭਰਪੂਰ ਜਨ ਲਾਲ ਕਹ ਹਰਿ ਜਪਹਾ ਹਾਜਰਾ ਹਜੂਰ ਪੈਰੋਂ ਮਹੱਲਾ ਚੌਥਾ ਕਰ ਦੂਜਾ ਇਕ ਓੰਕਾਰ ਸਤਿਗੁਰ ਪ੍ਰਸਾਦ ਹਰਿ ਕਾ ਸੰਤ ਹਰ ਕੀ ਹਰ ਮੂਰਤ ਜਿਸ ਹਿਰਦੈ ਹਰ ਨਾਮ ਮਰਾਰ ਮਸਤਕ ਭਾਗ ਹੋਇ ਜਿਸ ਲਿਖਿਆ ਸੋ ਗੁਰਮਤਿ ਹਿਰਦੈ ਹਰ ਨਾਮ ਸੁਮਾਰ ਮਦਸੂਦਨ ਜਪੀਐ ਉਰ ਧਾਰ ਦੇਹੀ ਨਗਰ ਤਸਕਰ ਪੰਚ ਧਾਤੂ ਗੁਰ ਸ਼ਬਦੀ ਹਰ ਕਾੜੇ ਮਾਰ ਰਹਾਉ ਜਿਨ ਕਾ ਹਰ ਸੇਤੀ ਮਨ ਮਾਨਿਆ ਤਿਨ ਕਾਰਜ ਹਰਿ ਆਪ ਸਵਾਰ ਤਿਨ ਚੂਕੀ ਮਹਤਾਜੀ ਲੋਕਨ ਕੀ ਹਰ ਅੰਗੀਕਾਰ ਕੀਆ ਕਰਤਾਰ ਮਤਾ ਮਸੂਰ ਤ ਤਾਂ ਕਿਛ ਕੀਜੈ ਜੇ ਕਿਛ ਹੋਵੇ ਹਰ ਬਾਹਰ ਜੋ ਕਿਛ ਕਰੇ ਸੋਈ ਭਲ ਹੋਸੀ ਹਰ ਤਿਹ ਆਵੋ ਹੋ ਅਨ ਦਿਨ ਨਾਮ ਮਰਾਰ ਹਰ ਜੋ ਕਿਛ ਕਰੇ ਸੋ ਆਪੇ ਆਪੇ ਉਹ ਪੂਛ ਨਾ ਕਿਸੈ ਕਰੇ ਵਿਚਾਰ ਨਾਨਕ ਸੋ ਪ੍ਰਭ ਸਦਾ ਧਿਆਈਐ ਜਿਨ ਮਿਲਿਆ ਸਤਗੁਰ ਕਿਰਪਾ ਧਾਰ ਪੈਰੋ ਮਹੱਲਾ ਚੌਥਾ